ਹੁਣ ਕਰਦੀ ਉਸ ਤਰ੍ਹਾਂ ਮੈਨੂੰ ਲੱਗਦਾ ਭੁੱਖ ਲੱਗੀ, ਪਹਿਲਾਂ ਤਾਂ ਤਰ੍ਹਾਂ ਦੁੱਧ ਪਿਆਇਆ ਸੀ ਤਾਂ ਹੁਣ ਲੱਗਦੀ
ਦੁੱਧ ਮੈਂ ਇਹਦੇ ਚ ਪੂਰੀ ਸੌਂਫ ਬਾਲ ਕੇ ਲਿਆ।
ਦੁੱਧ ਪਿਆਇਆ
ਨਿਮਰਤ।
ਇਹ ਨਾਂ ਤੇ ਸੋਚੋ, ਨਾਂ ਵੀ ਕੱਲ ਲਿਖਾਉਣਾ।
ਲਾਡੋ, ਇਹਦਾ ਨਾਂ ਹੀ ਰੱਖ ਦੋ ਲਾਡੋ।
ਇਹਦਾ ਨਾਮ ਰੱਖੋ
ਲਾਡੋ।
ਮੈਂ ਉਧਰ ਖੋਲ ਦੇ।
ਸਿਮਰਨ। ਮੰਮਾ ਜੀ, ਇਹਦਾ ਨਾਮ ਸਿਮਰਨਪ੍ਰੀਤ ਰੱਖ ਦਈਏ।
ਹੈ।
ਸਿਮਰਨਪ੍ਰੀਤ ਕੌਰ, ਸਿਮਰਨਪ੍ਰੀਤ ਕੌਰ।
ਪੁੱਤ ਰੱਖ ਲਾਂਗੇ, ਮਾਮੀ ਆਪੇ ਰੱਖਣਾ ਇਹਦਾ।
ਮੰਮਾ ਜੀ, ਤੁਸੀਂ ਕਿਹੜਾ ਰੱਖਣਾ ਵਾ?
ਹੁਣੇ ਰੱਖਦੀ ਨਾ ਪਹਿਲਾਂ।
ਦੱਸ, ਛੇਤੀ ਛੇਤੀ ਸਿਲੈਕਟ ਕਰਨਾ ਵਾ ਤੇ ਮਤਲਬ ਇਹਦਾ ਮੂੰਹ ਮਿੱਠਾ ਕਰਾਓ।
ਤੈਨੂੰ ਨੀ ਦਿੰਦੀ ਖਾਣ ਨੂੰ?
ਦੁੱਧ ਪਿਆਉਣਾ ਬੜਾ ਔਖਾ ਹੈ। ਹਾਂ, ਉਹਦਾ ਹੀ ਮਾਂ ਦਾ ਲੱਗੀ ਰਹਿੰਦੀ।
ਫੋਟੋ ਤੇ ਮਨਪ੍ਰੀਤ ਵਰਗੀ ਲੱਗਦੀ ਸੀ, ਹੁਣ ਨੀ ਮਨਪ੍ਰੀਤ ਵਰਗੀ ਲੱਗਣ ਦੀ।
ਹਾਂ,
ਹੈ।
ਫੋਟੋ ਤੇ ਮੈਨੂੰ ਮਨਪ੍ਰੀਤ ਹੀ ਲੱਗੀ ਨਿਰੀ।
ਆਹੋ।
ਹਨਾ?
ਪਹਿਲਾਂ ਪਹਿਲਾਂ ਲੱਗੀ।
ਉਧਰੇ ਉਧਰੇ ਆ ਲੈ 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 ਤੂੰ ਖੁਸ਼ਕੀਆਂ
ਫੋਟੋ ਤੇ ਨਿਰੀ ਮਨਪ੍ਰੀਤ ਲੱਗਦੀ, ਮੱਥਾ ਵੀ ਮਨਪ੍ਰੀਤ ਵਰਗਾ ਲੱਗਦਾ ਵੱਡਾ ਵੱਡਾ, ਤੇ ਹੁਣ ਤਾਂ ਨਹੀਂ ਲੱਗਣ ਦੀ ਮਨਪ੍ਰੀਤ ਵਰਗੀ।
ਆ ਲੈ। ਅੱਖ ਮੇਰੇ ਵਾਲੀ ਵੀ
ਅੱਗੇ ਕਿਹੜੇ ਘੱਟ ਜੀੜਦੇ ਘੱਟ ਥਾਂ ਸਾਰੇ
ਹੌਲੀ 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 ਹੌਲੀ।
ਅਮੀ ਹੌਲੀ ਹੌਲੀ ਥੋੜਾ ਪਾ, ਥੋੜਾ ਪਾ,
ਹੌਲੀ ਹੌਲੀ, ਹਾਂ, ਥੋੜਾ ਥੋੜਾ, ਹਾਂ, ਥੋੜਾ ਥੋੜਾ।
ਉਹਦੇ ਅੱਖ ਉਹੀ ਭੈਣ ਇਹਦੇ ਵਾਲੀ ਅੱਖ ਮੀਟਦੀ ਆ।
ਤੈਨੂੰ ਜਾ ਸਿਖਾਈ ਅੱਜ। ਨਹੀਂ, ਉਹ ਨਿਆਣਾ ਕਈ ਹੁਣ ਨਿੱਕਾ ਬੱਚਾ ਕਈ ਵਾਰ ਇੱਕ ਅੱਖ ਖੋਲਦਾ, ਰਾਜੂ ਦੀ ਕੁੜੀ ਇੱਕ ਅੱਖ ਖੋਲਦੀ ਕਈ ਵਾਰ।
ਆਵੇ ਇਧਰਲੀ ਮੀਟਦੀ ਅੱਖ।
ਉਹ ਤਾਂ ਮੈਂ
ਹਾਂ,
ਉਹ ਤਾਂ ਖੋਲਦੀ ਨਹੀਂ ਭੋਰਾ ਵੀ।
ਖੋਲਦੀ ਖੋਲਦੀ ਜ਼ਿਆਦਾ ਨਹੀਂ ਚਾਨਣ ਦਰਵਾਜ਼ਾ ਨਾ ਨਾਭ ਦੇ ਵੀ, ਨਾਭ ਦੇ
ਨਵੀਂ ਵੀ ਇਦਾਂ ਹੀ ਕਰਦਾ ਹੁੰਦਾ ਸੀ, ਨਵੀਂ ਵੀ ਨੀ ਅੱਖ ਖੋਲਦਾ,
ਇਹ ਅੱਖਾਂ
ਅੱਖਾਂ 'ਚ ਚਾਨਣ
ਅੱਖਾਂ
ਇਹ ਅੱਖਾਂ ਚਾਰੇ
ਪੈਂਦਾ।
ਵਿੱਚ ਦੋਵੇਂ ਖੋਲਣ ਦੀ ਪੂਰੀਆਂ।
ਆਹ ਵੇਲਾ ਚਾਰੇ ਬੰਨੇ ਘੁਮਾਉਂਦੀ। ਇਹ ਹੁਣ ਤੇ ਕੋਹ ਨਹੀਂ ਖੋਲੀਆਂ, ਮੰਮੀ ਨੇ ਬਹੁਤ ਕਿੰਨੀਆਂ ਖੋਲੀਆਂ ਇਹਨੇ ਅੱਖਾਂ।
ਐ
ਮੈਂ ਵੇਖੀ ਫੋਟੋ 'ਚ, ਤੁਸੀਂ ਵੀਡੀਓ ਨਹੀਂ ਬਣਾਈ ਉਦੋਂ?
ਆਵੇ ਮੈਂ ਵੀਡੀਓ ਬਣਾਈ।
ਹਾਂ, ਬਣਾਈਆਂ, ਠੀਕ ਆ।
ਮੈਂ ਤਾਂ ਕਿਹਾ ਖਾਣੀ
ਆਹੋ ਵੇ ਵੇਖ ਲਾ,
ਹੱਥ ਕੱਟ ਕਰਦੀ ਨੀ।
ਉਹਨੂੰ ਭੁੱਖ ਲੱਗੀ ਆ।
ਮੈਂ
ਸਵੇਰ ਦਾ ਮਾਂ ਨੇ ਤਾਂ ਕੁਝ ਖਾਧਾ ਨਹੀਂ ਤੇ ਉਹਨੂੰ ਭੁੱਖ ਹੀ ਉਹ ਵੀ।
ਉਹ ਤਾਂ ਜਿਹੜੇ ਬਲੂਨ ਜਿਹਾ ਨਿਕਲ ਗਿਆ ਤੇ ਉੱਪਰ ਚੜਾ ਹੁੰਦਾ ਆਈਆਂ ਨਾ ਨੂੰ ਉੱਪਰ ਚੜਾਉਣਾ
ਮੈਂ ਲਿਖਿਆ, ਮੈਂ ਲਿਖਿਆ।
ਠੀਕ, ਸਾਰਾ ਤੇਰੀ ਜਨਮ ਤਰੀਕ ਲਿਖ ਲਈ ਪੂਰੀ
ਬੜੀਆਂ ਆਈਆਂ ਨੂੰ।
ਹਾਂ,
ਨਾਲ ਹੀ, ਵਧੀਆ ਸਗੋਂ ਤੇ।
ਹਸਪੀਟਲ ਪਹੁੰਚੇ ਸੀ 2:45 ਤੇ।
2:45 ਤੇ ਪਹੁੰਚੇ।
ਮੈਂ 3:30, 3:30 ਤੁਰਿਆ ਮੈਂ।
ਕਿੰਨੇ ਵਜੇ ਹੋਈ ਏ?
4:30, 3 ਵਜੇ ਡਾਕਟਰ ਨੂੰ ਮੈਂ ਆਉਂਦਾ ਹੀ।
ਸੌਂ ਗਈ ਦੁੱਧ ਪੀ ਕੇ, ਦੁੱਧ ਮੰਗਦੀ।
ਦੁੱਧ ਪਹਿਲਾਂ ਪਿਆ, ਥੋੜਾ ਜਿਹਾ ਪੀਤਾ ਸੀ ਮੈਂ ਉਦੋਂ ਹੀ। ਇੰਨਾ ਹੀ ਪੀਂਦਾ ਕਿ ਮੁੜ ਕੇ।
ਇੰਨਾ ਕੀ ਪੀਣਾ, ਇੰਨਾ ਕੀ ਪੀ ਕੇ।
ਹਾਂ, ਉਦੋਂ ਸੁੱਤੀ ਰਹੀ ਆ। ਹਾਂ।
ਐਂਜਲ ਬੜਾ ਰੋਈ ਜਦੋਂ ਇਹ ਰੋਈ ਜਾਂਦੀ, ਰੋਈ ਜਾਂਦੀ। ਇਹਨੇ ਨਹੀਂ ਸਾਰੀ ਰਾਤ ਜ਼ਬਾਨ ਮੂੰਹ ਚ ਪਾਈ ਐਂਜਲ ਨੇ।
ਦੂਜੀ ਵੀ ਸੁੱਤੀ ਰਹਿੰਦੀ ਹੈ, ਰਾਜੂ ਵਾਲੀ ਵੀ।
ਨਿਮਰਤ ਵੀ ਆਹੋ, ਚੰਗਾ ਨਿਆਣਾ ਸੁੱਤਾ ਰਹਿੰਦਾ ਸਗੋਂ ਤੇ। ਓਏ ਚਾ ਛੋਨੀ, ਚਾ ਛੋਨੀ, ਸਮਰਾ ਠੰਡੇ ਹੱਥ ਨਾਲ ਹੈ।
ਨਾ ਸੋਚ ਲਿਓ ਤੇ ਨਾ ਸੋਚ ਲਿਓ, ਦੱਸਣਾ ਪੈਣਾ।
ਆਹੋ, ਕੋਈ ਨਹੀਂ ਆ, ਇੱਕੇ ਦਿਨ ਦੇ ਵਿੱਚ ਵਿੱਚ ਹੁੰਦਾ ਉਹ ਤਾਂ ਨਰਸ ਨੇ ਕਹਿਣਾ ਹੁੰਦਾ, ਕੋਈ ਨਹੀਂ।
ਮੁੜ ਕੇ ਕਈ ਵਾਰਾਂ
ਸਮਰ ਨਾ ਉਹ ਸਮਰ ਤਾਂ ਉਹ
ਕਈ ਆਖਦੇ ਹੁਣ ਵੇਲੇ ਦੱਸਦੇ ਛੇਤੀ ਦੇ।
ਆਹੋ, ਉਹ ਤੇ ਫਿਰ ਹਸ ਡਾਕਟਰ ਕਹਿ ਹੀ ਦਿੰਦੇ ਹੁੰਦੇ।
ਹੂੰ।
ਅੱਛਾ ਆਉਂਦਾ ਹੀ ਕਿੱਥੇ ਗਈ ਆ? ਕਿੱਥੇ ਗਈ ਆ? ਭੂਈਆਂ ਤੇ ਗਈ ਆ, ਮੰਮਾ ਤੇ ਗਈ ਆ, ਪਾਪਾ ਤੇ ਗਈ ਆ, ਚਾਚੂ ਤੇ ਗਈ ਆ, ਕਿ ਨਾਨਕਿਆਂ ਤੇ ਗਈ ਆ?
ਨਾਲੇ ਗੁਰਜੀਤ ਨੂੰ ਦਵਾਈ ਦਵੂਈ ਚੰਗੀ ਤਰ੍ਹਾਂ ਨਹੀਂ ਜਾ ਕੇ।
ਆਹੋ ਠੀਕ ਆ। ਉਹ ਵੀ ਹੁਣ ਜਰਾ ਠੰਡ 'ਚ ਦੁਕਾਨ ਖੋਲੀ ਹੋਣੀ ਉਹਨੇ।
2 ਰਜਾਈਆਂ ਹੁਣ ਹੀ ਖੋਲ ਕੇ ਆਇਆ ਜਗੀਰਾ ਹੀ।
ਅੱਛਾ।
ਪਹਿਲਾਂ ਜੱਗਾ ਬਈ।
ਪਹਿਲਾ ਸ਼ਗਨ ਤਾਊ ਵੱਲੋਂ।
ਨਹੀਂ, ਪਹਿਲਾਂ ਸ਼ਗਨ ਤਾਂ
ਪਹਿਲਾ ਸ਼ਗਨ ਵੇ ਮੋਰਚਾ ਮਾਰ ਗਏ ਭੂਈ ਨਾਲੋਂ ਪਹਿਲਾਂ ਇਹ।
ਮੈਨੂੰ ਪਤਾ ਹੈ, ਮੈਂ ਹੁਣ ਇਹ ਕੰਮ ਨਿਬੇੜੀਏ।
ਅਜੇ ਨਹੀਂ ਚੁੱਕਣ ਦੇ, ਆਉਣ ਦੇ ਉਹ।
ਹਾਂ।
ਕੌਣ?
ਮੈਂ ਮੋਰਚਾ ਮਾਰ ਗਏ ਪਹਿਲਾਂ ਭੂਈ ਨਾਲੋਂ, ਸ਼ਗਨ ਦੇ ਗਿਆ ਤਾਊ, ਸਭ ਤੋਂ ਵੱਡਾ ਤਾਇਆ ਤੇ ਸਭ ਤੋਂ ਵੱਡਾ ਸ਼ਗਨ ਦੇ ਗਏ।
ਮਾਮੂ, ਪੋਟੈਟੋ ਚਿਪਸ ਵਾਲੇ, ਮਾਮੂ, ਮਾਮੂ,
ਹਾਂ।
ਹੂੰ।
ਪੋਟੈਟੋ ਚਿਪਸ ਵਾਲੇ ਬਿਸਕਿਟ ਮਿਲ ਜੂਗੇ ਤੂੰ?
ਪਤਾ ਨਹੀਂ, ਚਲਾਓ। ਆ ਜਾ।
ਥੋੜਾ ਅੱਜ ਐਂਜਲ ਨੇ ਬੜਾ ਖਾਧਾ ਵਿਆਹ ਦੇ ਵਿੱਚ, ਇਹ ਬੜੀ ਅੱਜ ਰੱਜੀ ਵਿਆਹ ਦੇ ਵਿੱਚ।
ਖਾਣੇ ਆ।
ਲੇਸ ਖਾਦੇ ਆ।
ਵਿਆਹ ਉੱਥੇ ਗੰਡੀ ਮਿੰਟ ਜਿਹੜੇ ਪੈਲਸ ਤੋਂ ਕਿਰਮ ਉਹਦਾ ਰਜਿੰਦਰ। ਮੈਂ ਪਾਲਕੀ ਵਾਲੇ ਦੇਣੀ ਜਗਜੀਤ ਨੂੰ ਵੇਖਣ ਵਾਲੇ ਆਏ ਤੇ ਪਾਲਕੀ ਵਾਲੇ ਦੇਣੀ ਇਹ ਆ ਗਈ ਹਿਸਾਬ ਨਾਲ।
ਮੈਂ ਲਾਇਆ ਸਟੇਟਸ ਪਹਿਲਾਂ ਹੀ ਲਾਤਾ ਹੈ ਨਾ, ਮੈਨੂੰ ਪਹਿਲਾਂ ਹੀ ਫੋਨ ਆ ਗਿਆ, ਅਮਨ ਦਾ ਵੀ ਆ ਗਿਆ।
ਹੂੰ।
ਉਹ ਅੱਜ ਬੰਬੀ ਤੇ ਜਾਣ ਡਈਆਂ ਸੀ ਤੇ ਉਹ।
ਹੂੰ, ਪਤਲੀ ਦੀ ਮੈਂ ਚੰਗਾ ਸਗੋਂ।
ਸਰਗੁਣ ਦੀ ਬੜੀ ਭਾਰੀ ਆਵਾਜ਼ ਨਾ।
ਕੌਣ ਆਂਦੀ ਮਨਪ੍ਰੀਤ?
ਹਾਂ, ਹੈ ਨਹੀਂ ਐਂਜਲ ਕਹਿਣ ਦੀ ਮੈਂ ਤਾਂ ਐਂਜਲ ਦੀ ਵੀ ਬੜੀ ਭਾਰੀ, ਸਰਗੁਣ ਦੀ ਵੀ ਭਾਰੀ, ਐਂਜਲ ਦੀ ਵੀ ਬੜੀ ਭਾਰੀ ਸੀ। ਡਾਕਟਰਾਂ ਦੇ ਸੰਗ ਚ ਆਵਾਜ਼ ਬੱਚਾ ਕੱਢਦਾ, ਜਦੋਂ ਬੋਲੂਗਾ ਅਸਲੀ ਤੇ ਫਿਰ ਸਹੀ ਹੋਊਗੀ। ਹੁਣ ਇਹਦੀ ਓਨੀ ਬਰੀਕ ਹੋ ਗਈ ਐਂਜਲ ਦੀ।
ਨਹੀਂ, ਇਹਦੀ ਆਵਾਜ਼ ਵਧੀਆ।
ਹਾਂ।
ਅੱਛਾ, ਦਾਦੀ ਕੋਲ ਬੈਠੀ ਆ। ਉਹਨੂੰ ਗਿਆ ਮੇਰਾ ਇਹ ਠੰਡੀ ਹੱਥ।
ਭੁੱਖ ਲੱਗ ਗਈ ਫੇਰ ਉਹਨੂੰ ਹੁਣ। ਹੂੰ। ਹੂੰ, ਲੈ ਲੈ ਵਾਸੀਆਂ ਲੈਂਦੀ ਆ। ਓਏ ਲਾਡੋ, ਚਲੋ ਬਾਏ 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 ਮਨਪ੍ਰੀਤ। ਦੱਸੋ। ਕੋਈ ਨੀ ਦਿੱਕਤ, ਲੱਭੀ ਚਾਬੀ? ਚਲੇ ਉਹ ਅੰਦਰ ਵਾੜ ਦੇ ਫਿਰ।
ਸਾਡੇ ਵਾਲੇ ਬਹੁਤ ਦੇ ਮੈਂ ਸਮਰ ਨੇ ਸਾਰੇ ਹੋਏ ਟੈਕਸ ਮਿਸ ਕਰ ਦੇਣੇ ਆ। ਗੁਰਜੀਤ ਵੇਲਾ ਹੁੰਦਾ, ਫਿਰ ਉਹ ਕਰ ਦਿੰਦਾ ਡੈਕੋਰੇਸ਼ਨ।
ਉੱਤਰ ਜੋੜ, ਉੱਤਰ ਜੋੜ।
ਤੇਲ ਲਿਆ, ਤੇਲ।
ਹੈ ਤੇਲ ਵੀ ਨਹੀਂ ਆਂਦਾ।
ਤੇਲ ਪਲੀ ਫੜ ਲਿਆ।
ਆਹੀ ਆਪੇ ਕੱਟ ਕਰਨਾ ਵਾ, ਥੱਲੇ ਉਤਰ ਕੇ ਕੱਟ ਕਰੋ ਹੁਣ।
ਉਤਰ ਕੇ।
ਆ ਰੱਖ ਦੇ ਵਿੱਚ।
ਗੱਡੀ ਆਨੇ ਕੱਟ ਕਰੋ,
ਬਾਹਰ ਨਿਕਲੋ।
ਫੜ ਮੈਨੂੰ ਮੈਂ।
ਹੈ।
ਤੂੰ ਵੀ ਹੁਣ ਜਾਵੇਂਗਾ?
ਨਹੀਂ ਯਾਰ, ਆ ਕੱਟ ਕੈਂਚੀ ਦਿੱਤੀ ਇਹਨੂੰ? ਕੈਂਚੀ ਲੈ, ਕੈਂਚੀ ਨਿੱਕੀ ਲੈ ਆਉਣੀ, ਰਸੋਈ 'ਚ ਪਈ।
ਉਹ ਕੋਈ ਨਹੀਂ ਹਣ ਜਾ ਹੋਗਾ ਤੂੰ ਉਤਰ ਕੇ ਗੀਤੀ। ਕਾਕੇ ਨਾਲ ਕਾਕਾ ਸੌਦਾ ਵੀ ਲਿਆ।
ਪਹਿਲਾਂ ਖਾਂਦਾ ਟੇਢਾ ਹੋ ਗਿਆ ਵਾ।
ਚੱਲ ਤਾੜੀਆਂ ਮਾਰੋ, ਤਾੜੀਆਂ ਮਾਰੋ ਤੁਸੀਂ, ਤਾੜੀਆਂ ਤੇ ਮਾਰ ਦੋ, ਤਾੜੀਆਂ ਤੇ ਮਾਰ ਦੋ, ਰਿਬਨ ਕੱਟਿਆ ਗਿਆ।
ਤੂੰ ਆਪ ਹੀ ਕੱਟ।
ਉਹ ਮੂੰਹ ਨਾ।
ਪਾ ਲਓ ਜੇਬਾਂ 'ਚ ਪਾ ਲਓ ਰਿਬਨ ਹੁਣ। ਕੱਪੜੇ ਨਹੀਂ ਚੇਂਜ ਕੀਤੇ ਤੇ? ਕਿਸੇ ਨੇ ਨਹੀਂ ਖਾਣਾ ਕਾਕੇ ਦਾ ਕੇਕ। ਚੱਲ ਆਪ ਕਨਾ ਫੋੜਤਾ। ਚੱਲ ਜਾ ਮਨਪ੍ਰੀਤ, ਬੈਠ ਚੜ ਚਲਾ। ਇੰਜ ਰਹਿਣ ਦੋ ਜੀ, ਮਾਮੂ ਨੂੰ ਆ ਲੈਣ ਦੋ, ਮਾਮੂ ਨੂੰ ਆ ਲੈਣ ਦੋ। ਨਹੀਂ ਕੀਤਾ ਫਿਰ। ਅੱਛਾ, ਅਸੀਂ ਤਾਂ ਉਹ ਤੇ ਜਸਲੀਨ ਲਿਖ ਕੇ ਤੇ ਅਸੀਂ ਕਟਵਾਤਾ ਤੁਹਾਨੂੰ ਉਹਦਾ।
ਨਾਮ ਹੀ ਇਹਦਾ ਕੋਈ।
ਕਾਕੀ ਕੇਕ।
Welcome princess.
ਮਾਮੂ ਜੀ, ਇਹਦਾ ਨਾਮ
ਐਨੂੰ ਕਰੀ ਜਗਜੀਤ।
ਨਾਮ ਕੀ ਆ?
ਨਾਮ ਅਜੇ ਰੱਖ ਸੋਚਦੇ ਆ।
ਨਾਮ ਸਿਲੈਕਟ ਕਰੋ ਤੁਸੀਂ, ਰੱਖੋ।
ਦੱਸ ਦਾਂਗੇ, 21 ਦਿਨ ਤੱਕ ਹੁੰਦਾ, ਕੋਈ ਨਹੀਂ, ਦੱਸ ਦਾਂਗੇ।
ਆ 7 ਦਿਨ ਦਾ ਗਿਆ।
7 ਦਿਨ ਤੱਕ ਆ।
ਚਲੋ ਜੀ।
ਚਲੋ ਇੱਧਰ ਮਾਰੋ ਤਾੜੀਆਂ, ਤਾੜੀਆਂ ਮਾਰ ਦੋ। ਹੈਪੀ ਬਰਥਡੇ ਨਹੀਂ, welcome welcome cute princess. ਸਾਡੀ ਸਰਗੁਣਾ ਵੀ ਪਤਾ ਲੱਗੇ ਕੀ ਬੋਲਣਾ ਵਾ, ਸਾਰੇ ਹੈਪੀ ਬਰਥਡੇ ਬੋਲੀ ਜਾਣ।
Welcome.
ਅੱਛਾ, ਤੂੰ ਵੀ ਵੱਡੀ ਬੇਬੇ ਸਿਆਣੀ। ਹਾਂਜੀ, ਨੇ ਖਾਣ ਜੜੀ ਜਦੋਂ ਖਾਣ ਲੱਗੇ ਮਤਲਬ ਵੀ ਆਪੇ ਖਾ ਮੰਗੇ ਕਰਨਾ ਨੇ। ਚਲੋ ਜੀ।
ਚੱਲ ਮੈਂ ਕੱਟ ਦਿੰਦੀ ਆ ਸਾਰੇ।
ਉਹਦੇ ਤੇ
ਪੁੱਤ ਨੂੰ ਲੈ ਆਏ ਸੀ।
ਗੰਦੇ ਬੰਦੇ ਨੂੰ ਲੈ ਆਏ, ਗੰਦੇ ਬੰਦੇ ਨੂੰ ਲੈ ਆਏ।
ਆਹੋ ਆਹੋ, ਤਾਈ ਕੋਲ ਤੇ ਭੂਈ ਕੋਲ ਤੇ ਤਿਆਰ ਹੋਣਾ ਉਹਨੇ।
ਆਇਆ ਦੇਖਾ।
ਚੱਲ ਹੁਣ ਬਣਾਈ ਹੋਣੀ।
ਆਹੋ
ਵੇਖਿਆ ਕਿੰਨੇ ਵਧੀਆ ਬਣਾਇਆ ਭੂਈ ਨੇ ਤੇ ਤਾਈ ਨੇ।
ਹਾਂ, ਹੁਣ ਪੁੱਤ ਬਣ ਗਏ ਹੁਣ।
ਨਾਨੀ ਦੇ ਦਾਦੀ।
ਨਾਨੀ ਦਾਦੀ ਨੇ ਉਦਾਂ ਹੀ ਆ ਗਿਆ, ਆਪ ਰੋਟੀ ਵੀ ਨਹੀਂ ਖਾ ਗਏ ਤੁਸੀਂ ਨਾ।
ਜਿਸ ਤਰ੍ਹਾਂ ਦੀ ਆਪ ਟੁੱਟੀਆਂ ਫੁੱਟੀਆਂ।
ਖਾਧੀ ਨਹੀਂ, ਫਿਰ ਵੀ ਕਦੀ ਖਾ ਲਈ। ਉਦਾਂ ਹੀ ਲੈ ਆਈ ਸੀ ਮੇਰੇ ਪੁੱਤ ਨੂੰ।
ਮੇਰੇ ਹੱਥ ਤੇ।
ਕਾਲਾ ਪਿਆ ਸੀ, ਕਾਲਾ ਪਿਆ ਸੀ।
ਨਹੀਂ, ਇਹਦੇ ਕਾਟਿਆ ਚੱਜ ਹੋਣਾ ਵਾ ਤੇ ਬੱਚਾ
ਤਾਰ ਲਾ ਤੀ ਗੀਤੀ, ਗੀਤੀ ਤਾਰ ਉਹਦੇ ਵਿੱਚ ਦੀ ਕੱਢ ਕੇ ਲਾ, ਇਦਾਂ ਨਹੀਂ, ਇਦਾਂ ਜਵਾਕ ਸੁੱਟ ਹੱਥ ਲਾ ਲੈਂਦੇ।
ਨਾ ਵਾਲ।
ਫੜੋ ਰਲਾ ਮਣੀ।
ਮੱਥਾ ਸਾਫ ਚੰਗਾ ਵੱਡਾ ਕਰਕੇ ਦੇ ਦਾਂਗੇ ਤੁਹਾਨੂੰ।
ਲੈ ਜਾਓ, ਵੱਡਾ ਕਰਕੇ ਦੇ ਜਿਓ। ਸੌਦਾ ਵੱਜ ਗਿਆ, ਡਨ ਹੋਣਾ।
ਮਾਂ ਦਾ ਜੀ ਨੀ ਲੱਗਣਾ ਮਗਰੋਂ।
ਉਹਦੇ ਨਹੀਂ ਚਮਚੇ ਨੂੰ ਕਿੱਦਾਂ ਭੱਜ ਕੇ ਪੈਂਦੀ ਓ।
ਹੋਰ ਉਹਨੂੰ ਆ ਜਾ ਜਾ ਕੇ ਇਹਨੂੰ ਨਾ ਪੀਂਦੀ, ਉਹਨੇ ਵੇਖੀ ਉਹ ਪੀਣਾ ਹੀ ਨਹੀਂ ਮਨਪ੍ਰੀਤ ਦਾ ਬਾਅਦ ਚ।
ਨਾ ਨੀ ਤੂੰ ਪਿਆਰ ਨੀ ਤੂੰ
ਖਾਣ ਡੇ
ਹਾਏ, ਪੀ ਲੋ
ਉਹ ਬੈਠੇ ਨੇ 2 ਘੰਟੇ।
ਤੇ ਰਹਿਣ ਦੇ ਨਾ ਲੱਗੇ।
ਜੀ।
ਬੜੇ ਟੌਰਾ ਨਾਲ ਪੀਂਦੀ ਹੈ, ਫਿਰ ਏਦਾਂ ਕਰਦੀ ਹੈ।
7 ਵਜੇ, 7:30।
ਨਹੀਂ, ਸਾਡੇ ਕੋਲ ਤਾਂ ਨਹੀਂ ਏਦਾਂ ਪੀਤਾ ਦੁੱਧ।
ਹੁਣ ਜਾਚ ਆ ਗਈ ਹੈ ਤੇ
ਹੈਂ?
ਨਿੱਕੇ ਨਿੱਕੇ ਪੈ
ਜਾਚ ਆ ਗਈ ਹੈ। ਹੁਣ ਮਨਪ੍ਰੀਤ ਦੇ ਦੁੱਧ ਨਾਲ 3-4 ਦਿਨ ਘੁਲਣਾ ਇਹਨੇ ਵੇਖੀ।
ਆ ਕੀ ਰੱਖਿਆ ਈ ਰੁਮਾਲ?
ਕਾਮੇ ਉੱਤੇ
ਹਾਂ,
ਅੱਛਾ, ਮਹਾ ਤੂੰ ਵਰਦੀ ਨੇ ਪੂੰਝਣ
ਜਦੋਂ ਵਾਪਸ ਘਰ ਆਊਗਾ ਉੱਟ
ਤੇ ਤਾਂ ਹੀ
ਲਾਤੀ ਵੇ।
ਕੇ
ਇਹ ਮੈਂ ਕਿਹਾ ਕੱਪੜੇ ਸਾਰੇ ਵਰਦੀ ਖਰਾਬ ਹੋ ਜਾਣੀ ਆ।
ਉਹਦੀ ਖੁਸ਼ੀ
ਮੈਂ
ਨਹੀਂ, ਇੱਕ ਤੌਲੀਆ
ਤੇ
ਦਾਗ ਨਹੀਂ ਲੈਂਦੇ, ਤੌਲੀਆ ਜ਼ਿਆਦਾ ਵੱਡਾ ਵਾ ਏਡਾ।
ਲਾਇਆ ਸੀ।
ਹਾਏ ਓਏ ਕਿਸ਼ੀ ਕਿਸ਼ੀ
ਬਸ।
ਅੱਜ ਸਾਡੀ ਡੈਕੋਰੇਸ਼ਨ ਨਹੀਂ ਪੂਰੀ ਮਿਹਨਤ ਨਾਲ ਕੀਤੀ ਤੇ ਪਾੜੀ ਦਿੱਤੇ
ਕਿੰਨੇ ਚਮਚੇ ਪੀਤੇ ਅੱਜ
ਹੈ
ਨਿਆਣਿਆਂ ਨੇ।
ਹੁਣ? ਕਿੰਨੇ ਪੀਤੇ ਚਮਚੇ?
ਚਿਮਚੇ ਮੇਰੇ ਹਿਸਾਬ ਨਾਲ ਦੂਜਾ ਕੇ ਪੀਂਦੀ ਹੋਣੀ ਯਾਰ, ਕਿੰਨਾ ਥੋੜਾ ਥੋੜਾ ਚਾਹੀਦਾ ਉਹਨੂੰ।
ਉਹਦੀ ਖੁਸ਼ੀ ਤੇ।
ਆ ਵੀ ਆ ਗਈ ਨੱਪਣ ਵਾਲੀ, ਲੱਪਿਆ ਕਰੋ ਲੱਤਾਂ ਨੂੰ।
ਲੱਤ ਜੇ ਅੱਜ ਪੀੜ ਹੁੰਦੀ ਹੈ ਕਹਿੰਦੀ ਉਦਾਂ ਹੀ ਹੈ ਮਾੜੀ ਮੋਟੀ।
ਨਾਨੂ, ਕੀ ਕਰਨ ਦਿਆ?
ਆਹੋ, ਤੇ ਹਾਲੀ ਤੇ ਉਹ ਜਾਣੇ ਦੋ ਚਲ ਗਏ ਆ ਉਧਰ ਦਜਿੰਦਰ ਦਾ ਤੇ ਬੱਬੇ ਦਾ, ਉਹਨਾਂ ਪੂਰਾ ਪੂਰਾ ਮੇਲਾ ਲੈ ਆਏ ਕੱਲ
ਹੈ ਲੱਪਾਂ ਜੇ।
ਓਏ, ਕੀ ਕਰਨ ਦਿਆ?
ਇਹ ਕਵਲ ਦਾ ਆਉਂਦਾ ਫੋਨ, ਉਹਨੂੰ ਸੁਣ ਸਮਝ ਤੇਰਾ ਫੋਨ ਵੀ ਗੱਲਾਂ ਕਰਕੇ ਮੈਂ ਕਿਹਾ ਚੱਲ ਫੇਰ ਸਹੀ।
ਕੀ ਕਰਨ ਦਿਆ?
ਇੱਕ ਜਿਹੜੀ ਮੈਂ ਤੈਨੂੰ ਦੱਸਿਆ ਉਹ ਪੰਜ, ਜਿੱਥੇ ਪੈਰਾਸੀਟਾਮੋਲ ਨਹੀਂ ਲਿਖਿਆ ਨਾ, ਉਹ ਚਾ ਉਹ ਨਹੀਂ ਦੇਣੀ।
ਚਾਰ।
ਉਹ ਜਦੋਂ ਰੋਵੇ ਜਾਂ ਸੋਵੇ ਨਾ,
ਇਹ ਫਿਰ ਮੁੰਡੇ ਵੱਡੇ ਲੱਗ ਪੈਂਦੇ ਨਾਲ
ਮੰਮਾ ਜੀ, ਚਮਚਾ ਰੱਖਿਆ ਪੀਣ ਦੁੱਧ ਦੀ ਨਹੀਂ ਆ।
ਜੇ ਬੁਖਾਰ ਹੋਏ ਪੈਰਾਸੀਟਾਮੋਲ ਹੀ ਫਿਰ ਦੇਣੀ।
ਬੁਖਾਰ ਆ, ਉਹ ਦੇਣੀ, ਠੀਕ ਆ।
ਹਾਂ,
ਮੈਡਮ ਜੀ, ਮੈਡਮ ਜੀ,
ਥੋੜਾ ਪੁੱਤ ਦੂਰ ਕਰੋ, ਦੂਰ ਕਰੋ ਥੋੜਾ ਜਿਹਾ।
ਉਹ ਦੇਖਾ ਵੀਡੀਓ ਚ ਕਿੰਨੀਆਂ ਬਲੈਕ
ਆਹ ਵੀ ਡੇਲੀ ਦੇਣੀ ਹੈ ਵਿਟਾਮਿਨ ਦੀ।
ਇਹ ਡੇਲੀ ਦੇਣੀ
ਬਲੈਕ ਬਲੈਕ ਨੇ।
ਆਹ ਵਾਲੀ ਰੋਣ ਰੋਣ ਵਾਲੀ ਪਾਊਡਰ ਵਗੈਰਾ ਹਨਾ, ਇਹ ਚਾਰ ਦੇਣੀ ਹਨਾ।
ਵਿਟਾਮਿਨ ਡੀ ਆ। ਹਾਂ, ਉਹ ਤੇ ਧੁੱਪ ਲਈ ਆ ਨਾ ਵਿਟਾਮਿਨ ਡੀ।
ਨਹੀਂ, ਪਹਿਲੇ ਮੈਂ ਧਰੇ ਆ, ਮੈਂ
ਹੂੰ।
ਹੁਣ ਦੇ ਕੇ ਰੋਟੀ ਦੇਣੀ ਕਿ ਹੁਣ ਤੇ ਪੀਂਦੀ ਆ।
ਠੀਕ ਹੈ।
ਉਹ ਏਦਾਂ ਆਪਾਂ ਦਵਾਈ ਦਵਾ ਲੈਣੇ ਬੱਚਿਆਂ ਨੂੰ, ਹਨਾ ਚਲੋ।
ਹਾਂ, ਸਮਰ ਨੂੰ ਨਹੀਂ ਦਵਾਈ ਦਿੱਤੀ ਅਸੀਂ, ਸੋ ਐਂਜਲ ਨੂੰ ਹੀ ਦਿੰਦੇ ਰਹੇ ਹਾਂ। ਇਹ ਪਤਾ ਲੱਗ ਗਿਆ ਮੈਚੁਰ ਹੋ ਗਏ ਨਾ ਸਮਰ ਵਾਰੀ ਅਸੀਂ।
ਹੂੰ।
ਸਮਰ ਨੂੰ ਵਾਹਿਗੁਰੂ ਦੀ ਮਿਹਰ ਨਾਲ ਅੱਜ ਤੱਕ ਡਾਕਟਰ ਕੋਲ ਨਹੀਂ ਕਦੀ ਖੜਿਆ ਇਹਨੂੰ, ਅਸੀਂ ਆਪ ਹੀ ਦਵਾਈਆਂ ਦਿੰਦੇ ਹਾਂ ਜਦੋਂ ਜਿਹੜੇ ਦਿੰਦੇ ਰਹੇ ਨਾ ਐਂਜਲ ਨੂੰ ਉਹੀ। ਪਹਿਲਾਂ ਜੂਨੀਅਰ ਚ ਆ ਗਈ, ਫਿਰ ਨਾਰਮਲ ਚ ਹੁਣ ਆ ਗਿਆ ਇਹ, ਮਤਲਬ ਜੂਨੀਅਰ ਚ ਦਿੰਦੇ ਰਹੇ ਇਹਨੂੰ ਦਵਾਈਆਂ ਸਾਰੀਆਂ।
ਚਲੋ ਠੀਕ ਹੈ ਫਿਰ ਮਾਮੀ ਜੀ। ਹਾਂਜੀ ਮਾਮੀ ਜੀ, thank you ਤੁਹਾਨੂੰ ਵੀ।